ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਇਧਰ ਪਾਸੇ ਇਧਰ ਮੈਂ ਕਰੂੰਗਾ।
ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਸੂਈ ਸਵਾਈ ਆ ਤੇ ਇੱਕ ਬਾਈ ਕੋਲੇ ਤੋਕੜ ਗੱਬਣ ਆ। ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਨੂੰ ਭਦੌੜ ਤੇ ਸੈਣਾ ਰਹਿ ਜਾਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ। ਕਿਹੜਾ ਸੂਆ ਸੂਈ ਵੀ ਇਹ ਬੈੜ?
ਇਹ ਪਹਿਲੇ ਸੂਈ ਵੇ, ਦੂਜੇ ਵਾਸਤੇ ਗੱਭਣ।
ਕਿੰਨੇ ਟਾਈਮ ਦੀ?
ਦੋ ਮਹੀਨੇ ਚਾਰ ਦਿਨਾਂ ਦੇ, ਕੱਲ ਚੈੱਕ ਕਰਾਈ, ਆਪਣੇ ਘਰੋਂ ਅਗਲਾ ਚੈੱਕ ਕਰਾ ਕੇ ਲਿਜਾ ਸਕਦਾ।
ਓਕੇ ਬਾਈ, ਠੀਕ ਆ।
ਹਾਂਜੀ।
ਦੁੱਧ ਕਿੰਨਾ ਗਾ?
ਦੁੱਧ ਇਹਦੇ ਥੱਲੇ ਛੇ ਕਿਲੋ ਆ।
ਠੀਕ ਆ ਬਾਈ।
ਜਰਸੀ ਬੈੜ ਆ, ਜਰਸੀ ਕ੍ਰਾਸ ਆ।
ਹੂੰ, ਠੀਕ ਆ।
ਹਾਂ
ਧਾਰਾਂ ਲੈ ਬਾਈ ਮਾਰ ਕੇ ਦਿਖਾਉਣ ਦਾ, ਜਿਵੇਂ ਮਰਜੀ ਬਹਿ ਜਾ, ਜਿਵੇਂ ਮਰਜੀ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਕਹਿੰਦੇ ਬਾਈ।
ਹਾਂ ਹਾਂ ਸੀ ਫੈਟ ਪੂਰੀ ਵਧੀਆ ਹੁੰਦੀ ਹੈ।
ਫੈਟ ਬਹੁਤ ਹੁੰਦੀ ਉਹ। ਉਹ ਇੱਕ ਤਾਂ ਊਂ ਤੋਕੜ ਹੋਈ ਵੀ, ਇੱਕ ਦੁੱਧ ਥੋੜਾ, ਉਸ ਹਿਸਾਬ ਨਾਲ ਫੈਟ ਬਾਈ ਕਹਿੰਦਾ ਫੁੱਲ ਆਉਂਦੀ ਆ, ਮੱਝ ਨਾਲ ਦਾ ਦੁੱਧ ਆ।
ਹਾਂ
ਲੈ ਚਵਾਈ ਚੈੱਕ ਕਰੋ, ਬਿਨਾਂ ਪਸਮਾ ਤੋਂ ਧਾਰਾਂ ਨੇ ਕਿ ਨਹੀਂ?
ਹਾਂ ਹੂੰ ਆਹ ਥਾਂ ਦੀ ਭੂਰ ਪੈਂਦੀ ਆ, ਆਪਾਂ ਦਿਖਾ ਦਿੰਦੇ ਆ ਥੋੜੀ ਜੀ।
ਹੂੰ, ਇੱਕ ਥਣ ਚੋਂ ਭੂਰ ਲੈ ਦਿਖਾ ਦੇ ਕੋਈ ਨੀ, ਐ ਭੂਰ ਪੈਂਦੀ ਆ ਨਾ।
ਹਾਂ, ਇਹਦੇ ਚ ਪੂਰਾ। ਹਾਂ ਹਾਂ, ਐਵੇਂ ਆਪਾਂ ਅਗਲੇ ਨੂੰ ਝੂਠ ਨਹੀਂ ਮਾਰਨਾ।
ਠੀਕ, ਨਹੀਂ ਜ਼ਰੂਰੀ ਆ ਬਾਈ।
ਦੁੱਧ ਹੋਰ ਬਾਜੂ, ਇਹ ਆਈ ਗਰੀਬ ਘਰੋਂ ਆ, ਇਹ ਤੜਕੇ ਆਈ ਆ, ਦੁੱਧ ਇਹ ਕਰ ਜੂ ਅੱਠ ਕਿਲੋ।
ਠੀਕ ਆ, ਓਕੇ ਓਕੇ, ਠੀਕ ਆ ਬਾਈ।
ਹਾਂ ਲੈ
ਚਵਾਈ ਚਵਾਈ ਚੰਗੀ ਆ, ਦੁੱਧ ਚੰਗਾ, ਸੰਘਣਾ ਦੁੱਧ ਆ ਬਾਈ, ਫੈਂਟ ਵਾਲਾ ਦੁੱਧ ਆ।
ਹਾਂ ਹੂੰ ਬਾਕੀ ਬੱਸਾਂ ਵਾਲਾ ਰੇਟ ਆ ਇਹਦਾ।
ਖੋਲ ਦੇ, ਤੋਰ ਦੇ। ਠੀਕ ਆ।
ਹਾਂ, ਤੋਕੜ ਗੱਭਣ ਆਪਾਂ ਚੈੱਕ ਕਰਾ ਕੇ ਦੇਵਾਂਗੇ ਆਪਣੇ ਘਰੋਂ।
ਹੂੰ, ਮੁੱਲ ਤੇ ਮੁੱਲ ਦੱਸ ਹੀ ਦੇ ਬਾਈ ਫਿਰ।
ਮੁੱਲ ਜੇ ਤਾਂ ਮੁੱਲ ਕਰਾਉਣਾ ਤਾਂ ਇਹਦੇ ਸਤਾਈ ਹਜ਼ਾਰ ਆ, ਚੌਵੀ ਹਜ਼ਾਰ ਦੀ ਦੇਵਾਂਗੇ ਬਸ।
ਹਾਂਜੀ, ਜਮਾ ਜਾਇਜ਼ ਮੁੱਲ ਆ।
ਹਾਂ, ਬੱਸੀ ਵਾਲਾ ਮੁੱਲ ਆ।
ਮੁੱਲ ਕਰਾਉਣਾ ਬਾਈ ਕਹਿੰਦਾ ਸਤਾਈ ਸਤਾਈ ਹਜ਼ਾਰ ਮੁੱਲ ਆ, ਚੌਵੀ ਹਜ਼ਾਰ ਦੀ ਬੈਡ ਬਾਈ ਕਹਿੰਦਾ ਦੇ ਦਿਆਂਗੇ।
ਬੈੜ ਆ ਪੂਰੀ ਵਧੀਆ, ਵੱਡੀ ਬੈੜ ਆ। ਹਾਂਜੀ,
ਮਾੜਾ ਮੋਟਾ ਕੋਈ ਚੱਕਰ ਨਹੀਂ, ਮਾਨ ਤਾਨ ਫਿਰ ਵੀ ਹੋ ਜਾਊਗਾ। ਫੇਸ ਫੂਸ ਬੜਾ ਪਿਆਰਾ, ਕੱਦ ਚੰਗਾ, ਬਰੀਡ ਚੰਗੀ ਆ, ਗਰਮੀ ਨਹੀਂ ਮੰਨਣੀ ਕਹਿੰਦੇ ਬਾਈ।
ਨਾ ਨਾ ਗਰਮੀ ਗੁਰਮੀ ਨਹੀਂ ਮੰਨਦੀ।
ਹੂੰ, ਗਰਮੀ ਗੁਰਮੀ ਨਹੀਂ ਮੰਨਦੀ, ਬੈਡ ਚੰਗੀ ਆ ਕਹਿੰਦੇ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ।
ਹੂੰ ਬੈੜ ਪੂਰੀ ਵਧੀਆ ਜੀ। ਬਾਕੀ ਛੋਟੇ ਨਹੀਂ, ਕੱਦ ਕਾਠ ਵਾਲੀ ਬੈੜ ਆ। ਲੈ ਕੋਈ ਐ ਨਹੀਂ, ਠੰਡੀ ਸੀਲ ਆ ਕੋਈ।
ਸਹੀ ਗੱਲ ਆ ਬਾਈ। ਹੂੰ,
ਲੈ
ਸਹੀ ਗੱਲ ਆ। ਥਾਨ ਥੁਣ ਬਹੁਤ ਕਮਾਲ ਦਾ ਲੱਗਿਆ, ਬਰੀਡ ਫੁੱਲ ਆ ਕਿ ਨਹੀਂ?
ਲੈ ਬਰੀਡ ਫੁੱਲ।
ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਜੀ?
ਇਹ ਜਰਸੀ ਆ ਜੀ, ਦੂਜਾ ਮੰਨ ਲੈ ਚਾਹੇ ਤੀਜਾ ਮੰਨ ਲਿਆ, ਬੱਸੀ ਇਹਦੀ।
ਹੂੰ, ਮਗਰ ਬੱਚੀ ਆ ਹੈ।
ਹਾਂਜੀ,
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ ਜੀ ਢਾਈ ਕੁ ਮਹੀਨੇ, ਦੋ ਢਾਈ ਮਹੀਨੇ।
ਠੀਕ ਆ। ਬੱਚੀ ਬਹੁਤ ਚੰਗੀ ਆ ਨਾ, ਬੱਚੀ ਚੰਗੀ ਆ, ਵਜਨ ਵਾਲੀ ਬੱਚੀ ਆ, ਪਲੀ ਪਈ ਆ।
ਹਾਂ, ਬੱਸੀ ਪੂਰੀ ਵਧੀਆ ਜੀ। ਹਾਂਜੀ, ਬੱਸੀ ਤਾਂ ਇਹ ਛੱਡ ਕੇ ਜਾਣੇ ਦੋ ਹਜ਼ਾਰ ਰੁਪਏ ਚ ਰੱਖ ਲਾਂਗੇ ਆਪਾਂ।
ਓਕੇ ਬਾਈ, ਠੀਕ ਆ।
ਹਾਂਜੀ ਹਾਂ ਹਾਂ, ਦੁੱਧ ਦੇ ਥੱਲੇ ਅੱਠ ਕਿਲੋ ਆ ਜੀ।
ਵੈੜ ਵੀ ਖੈਰ ਚੰਗੀ ਆ ਹਨਾ। ਕਿੰਨਾ ਕੁ ਦੁੱਧ ਆ ਥੱਲੇ ਹੁਣ? ਅੱਠ ਕਿਲੋ।
ਹਾਂਜੀ
ਠੀਕ ਆ ਬਾਈ। ਫੇਸ ਫੂਸ ਚੰਗਾ, ਕੱਦ ਚੰਗਾ, ਜਰਸੀ ਬਰੀਡ ਆ, ਥਣ ਥੁਣ ਵੀ ਚੰਗਾ ਲੱਗਿਆ ਹਨਾ ਕਰਮ ਵਾਲੀ ਨੂੰ।
ਹਾਂ ਹਾਂ,
ਲੈ ਮਾੜੀ ਤੋਰ ਦਈਏ ਫਿਰ ਧਾਰਾਂ ਮਾਰਾਂ, ਤੋਰ ਕੇ ਦਿਖਾ ਦੇ। ਲੇਵਾ ਲੂਆ ਚੈੱਕ ਕਰੋ, ਥਣ ਥੁਣ ਬਹੁਤ ਚੰਗਾ ਕਰਮ ਵਾਲੀ ਦਾ। ਚਵਾਈ ਚੂਈ ਓਕੇ ਹੂੰ?
ਚਵਾਈ ਓਕੇ ਆ ਜੀ।
ਠੀਕ ਆ ਬਾਈ।
ਹਾਂ, ਇਹ ਤਾਂ ਫਿਰ ਥੋੜਾ ਆਈ ਕਰਕੇ ਉੱਪਰ ਆਇਆ ਕਰਦੀ ਆ।
ਆਹ ਤਾਂ ਕੋਈ ਚੱਕਰ ਨਹੀਂ ਬਾਈ।
ਹਾਂ ਹਾਂ
ਇਹਦਾ ਕੀ ਮੁੱਲ ਹੈ ਜਾਇਜ਼ ਫਿਰ?
ਮੁੱਲ ਇਹਦਾ ਵੀ ਸਤਾਈ ਆ, ਇਹ ਪੱਚੀ ਦੇ ਦਾਂਗੇ ਬਸ।
ਪੱਚੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ ਸਤਾਈ ਕਰਾ ਲਓ ਬਾਈ।
ਹਾਂਜੀ।
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਰਖਾ। ਠੰਡੀ ਹੈ ਨਾ?
ਹਾਂ ਹਾਂ।
ਹੂੰ, ਚਵਾਈ ਚੈੱਕ ਕਰੋ ਬਾਈ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ, ਚਵਾਈ ਚੰਗੀ ਹੈ ਕਿ ਨਹੀਂ?
ਚਵਾਈ ਪੂਰੀ ਵਧੀਆ।
ਹੂੰ, ਬਾਕੀ ਫੈਂਟ ਬਹੁਤ ਹੁੰਦੀ ਹੋਈ ਇਹਦੀ।
ਫੈਟ ਪੂਰੀ ਵਧੀਆ ਹੁੰਦੀ ਹੈ।
ਹੂੰ, ਬਾਕੀ ਮੁੱਲ ਵੀ ਜਮਾ ਜਾਇਜ਼ ਰੱਖਿਆ ਬਾਈ ਨੇ। ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ। ਵੱਛੀ ਬਾਈ ਕਹਿੰਦਾ ਦੋ ਹਜ਼ਾਰ ਦੀ ਆਪਾਂ ਰੱਖ ਲਾਂਗੇ, ਕਹਿੰਦੇ ਬਾਈ।
ਹਾਂਜੀ।
ਹੂੰ, ਓਕੇ ਆ ਬਾਈ ਚਵਾਈ, ਇੱਕ ਨੰਬਰ ਚੋਣਾ, ਥਾਣ ਥੁਣ ਬਹੁਤ ਚੰਗਾ, ਫੁੱਲ ਬਰੀਡ ਆ। ਬੱਚਾ ਮਗਰ ਵੱਛੀ, ਵੱਛੀ ਦੇਖੋ, ਵੱਛੀ ਵੀ ਬਹੁਤ ਬਰੀਡ ਵਾਲੀ ਆ, ਵੈੜ ਵੀ ਖੈਰ ਚੰਗੀ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।